ਹਾਂਜੀ, ਸਤਿ ਸ਼੍ਰੀ ਅਕਾਲ ਜੀ, ਜੈ ਮਾਤਾ ਦੀ ਸਾਰੀਆਂ ਗਾਇਸ ਭੈਣਾਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਆਪਾਂ ਅੱਜ ਲੱਗੇ ਆ ਜੀ ਗਵਾਰੇ ਦੀਆਂ ਫਲੀਆਂ ਬਣਾਉਣ ਤੇ ਅੱਜ ਤੁਹਾਨੂੰ ਖਵਾਵਾਂਗੇ ਗਵਾਰੇ ਦੀਆਂ ਫਲੀਆਂ ਦੀ ਸਬਜ਼ੀ, ਜਿਹਨੂੰ ਕਿ Kirna ਕਹਿੰਦੀ ਦਾਲ। ਆਪਾਂ ਬਣਾਵਾਂਗੇ ਸਬਜ਼ੀ। ਪਹਿਲਾਂ ਆਪਾਂ ਇਹਨਾਂ ਨੂੰ ਡੂੰਗਾਂਗੇ, ਠੀਕ ਹੈ ਜੀ। ਡੂੰਗਣੀਆਂ ਕਿਸ ਤਰ੍ਹਾਂ ਨੇ? ਹੱਥ ਨਾਲ ਡੂੰਗਣੀਆਂ ਤਾਂ ਇਸ ਤਰ੍ਹਾਂ, ਤੇ ਜੇ ਊਂ ਡੂੰਗਣੀਆਂ ਤਾਂ ਇਸ ਤਰ੍ਹਾਂ, ਠੀਕ ਹੈ ਜੀ। ਤੇ ਜੇ ਨਹੀਂ ਨਹੁੰ ਕਿਸ ਦੇਗਾ ਤਾਂ ਏਦਾਂ ਤੇ ਏਦਾਂ, ਠੀਕ ਹੈ ਜੀ। ਇਹਨੂੰ ਡੁੰਗ ਕੇ ਆਪਾਂ ਤੇ ਤੁਹਾਨੂੰ ਖਵਾਵਾਂਗੇ ਗਵਾਰੇ ਦੀਆਂ ਫਲੀਆਂ। ਕਪਤਾਨ ਆ ਜੀ ਦੇਵਾਂ, ਆ ਲੈ। ਸਾਡਾ ਕਪਤਾਨ ਵੀ ਫਲੀ ਖਾਊਗਾ, ਅੱਗੇ ਲਿਜਾ ਕੇ ਰੱਖੀ ਬੈਠਾ ਫਲੀ ਉਹ। ਤੇ ਨਾਲ ਪੀਵਾਂਗੇ ਆਪਾਂ ਗਰਮਾ ਗਰਮ ਚਾਏ। ਅੱਜ ਮੌਸਮ ਠੀਕ ਹੈ, ਅੱਜ ਮੌਸਮ ਪਕੌੜਿਆਂ ਵਾਲਾ ਨਹੀਂ ਹੈਗਾ। ਕੱਲ ਮੇਰੀ ਆਵਾਜ਼ ਬਹੁਤ ਘੱਟ ਆ ਰਹੀ, ਸਾਰੇ ਕਹਿ ਰਹੇ ਸੀ ਕਿ ਮੈਡਮ ਤੁਹਾਡੀ ਆਵਾਜ਼ ਬਹੁਤ ਘੱਟ ਆ ਰਹੀ ਆ, ਤੇ ਪਤਾ ਨਹੀਂ ਹੁਣ ਕਿਉਂ ਘੱਟ ਆ ਰਹੀ ਸੀਗੀ। ਤੇ ਤੁਹਾਨੂੰ ਗਵਾਰੇ ਦੀਆਂ ਫਲੀਆਂ ਖਵਾਵਾਂਗੇ ਆਪਾਂ। ਕਿਵੇਂ ਏਸੀ ਦਾ ਰਿਮੋਟ ਇਹਦੇ ਵਿੱਚ ਪਰਸ ਚ ਰੱਖਿਆ ਗਿਆ ਮੈਂ।
ਏਸੀ ਦਾ ਰਿਮੋਟ
ਏਸੀ ਲਾਇਆ ਲਾਉਣਾ ਯਾਰ, ਇੱਥੇ ਹੀ ਪਿਆ ਸੀ, ਪਤਾ ਨਹੀਂ ਪਤਾ।
ਲਾਉਂਗੀ।
ਤੇ ਹੋਰ ਸੁਣਾਓ ਸਾਰੇ ਜਾਣੇ, ਕਿਵੇਂ ਹੋ ਤੁਸੀਂ? ਤੇ ਡੁੰਗ ਕੇ ਸਾਰੀਆਂ ਫਲੀਆਂ ਤੇ ਤੁਹਾਨੂੰ ਫਿਰ ਦੱਸਾਂਗੇ ਇਹਦੇ ਵਿੱਚ ਕੀ ਕੁਛ ਪੈਂਦਾਗਾ। ਪੂਰੇ ਤਰੀਕੇ ਨਾਲ ਬਣਾ ਖਵਾਵਾਂਗੇ। ਸਾਬਤੀਆਂ ਬਣਾਵਾਂਗੇ ਜੀ, ਬਿਲਕੁਲ ਸਾਬਤੀਆਂ, ਵਿੱਚੋਂ ਕੱਟ ਕੇ ਨਹੀਂ ਬਣਾਉਂਦੇ ਹੈਗੇ। ਬਿਲਕੁਲ ਜਿੰਨੀ ਵੱਡੀ ਫਲੀ ਆ ਨਾ, ਓਨੀ ਵੱਡੀ ਹੋਈ ਬਣਾਵਾਂਗੇ ਫਲੀ ਆਪਾਂ। ਏਦਾਂ ਇੱਧਰ ਦੀ ਆ ਲੈ, ਆ ਗਿਆ, ਆ ਲੈ, ਆ ਲੈ, ਆ ਲੈ, ਆ ਲੈ, ਫਲੀ ਲੈ ਕੇ ਆਂਦਾ। ਆ ਲੈ, ਆ ਲੈ ਕਾਕਾ, ਇੱਥੇ ਲੈ, ਆ ਲੈ, ਇੱਥੇ ਲੈ, ਆ ਲੈ ਕਪਤਾਨ, ਇੱਥੇ, ਇੱਥੇ ਲੈ, ਆ ਲੈ, ਆ ਲੈ, ਆ ਲੈ ਫਲੀ। ਆ ਗੁੱਡ, ਵੈਰੀ ਗੁੱਡ। ਆ ਜਾ, ਆ ਗਿਆ। ਖਾਣੀ ਹੈ ਨਹੀਂ, ਇੱਕ ਉਹ ਸਿੱਟਿਆ, ਇੱਕ ਉਹ ਸਿੱਟਿਆ ਆ। ਖਾਣੀ ਇਹਨੇ ਹੁੰਦੀ ਨਹੀਂ ਹੈਗੀ ਫਲੀ। ਆਪਾਂ ਰੋਟੀ ਹੁਣ ਖਾਣੀ ਨਹੀਂ ਹੈਗੀ ਤੇ ਆਪਾਂ ਬਣਾ ਕੇ ਰੱਖ ਦੇਣੀ ਆ। ਜਿਹੜਾ ਜਿਹੜਾ ਆਊਗਾ ਤੇ ਖਾਈ ਜਾਊਗਾ। ਤੇ ਹੋਰ ਸੁਣਾਓ ਸਾਰੇ ਜਾਣੇ, ਠੀਕ ਠਾਕ ਹੋ? ਮੇਰੇ ਆਲੂ ਦੇ ਪਰੌਂਠੇ ਜਿਹੜੇ, Kirna ਭੈਣ ਦਾ ਵੀ ਬਲੌਗ ਦੇ ਵਿੱਚ ਮੈਸੇਜ ਆ ਗਿਆ ਕਿ Kuki ਭੈਣ ਮੈਨੂੰ ਸੂਟ ਦੇ ਕੇ ਜਾਓ। ਤੇ ਹਜੇ ਭੈਣ ਨੂੰ ਮੈਂ ਮਿਠਾਈ ਵੀ ਨਹੀਂ ਦਿੱਤੀ। ਉਸ ਦਿਨ ਫੋਨ ਕੀਤਾ ਸੀ, ਮੈਂ ਕਿਹਾ Kirna ਪਹਿਲਾਂ ਮੈਂ ਡੱਬਾ ਲੈ ਕੇ ਆਵਾਂ ਕਿ ਡਿਨਰ ਕਰਨ ਜਾਣਾ? ਤੇ ਇਹਦਾ ਫੋਨ ਆ ਗਿਆ ਸੀ, ਮੈਨੂੰ ਡਿਨਰ ਕਰਾ ਦੇ। ਮੈਂ ਕਿਹਾ ਫਿਰ ਮੈਂ ਤਾਂ ਡੱਬਾ ਲੈ ਕੇ ਆਉਂਦੀ ਸੀਗੀ। ਕਹਿੰਦੀ ਨਹੀਂ ਚੱਲ ਫਿਰ ਡਿਨਰ ਕਰਨ ਜਾਂਦੇ ਆ। ਉਹਦਾ ਡੱਬਾ ਵੀ ਪੈਂਡਿੰਗ ਪਿਆ ਹਜੇ ਮਿਠਾਈ ਦਾ, ਤੇ ਸੂਟ ਵੀ ਪਿਆ ਗਾ ਹਨਾ। ਤੇ ਸੂਟ ਸਵਾ ਕੇ ਦਵਾਂਗੇ। ਮੈਂ ਸੋਚਦੀ ਸੀ ਕੋਈ ਦਿਨ ਤਿਉਹਾਰ ਆਉਂਦਾ ਨੂੰ ਦਿਨ ਤਿਉਹਾਰ ਦਿੰਦੀ, ਜਿੱਦਾਂ ਕੋਈ ਵਰਤ ਆਉਣ ਵਾਲੇ ਅੱਗੇ। ਆ ਦੇਖੋ ਨੌ ਰਾਣੀ ਨੇ ਚਾਹ ਦਿੱਤੀ, thank you. ਖਾਓ ਕਾਕੂ, ਲੈ ਫਲੀ ਖਾ ਲਓ। ਜਿੱਦਾਂ ਹੁਣ ਵਰਤ ਵੁਰਤ ਆਉਣ ਵਾਲੇ ਅੱਗੇ ਹਨਾ, ਲੈ ਕੇ ਦੇਵਾਂਗੇ ਸੂਟ, ਕੋਈ ਗੱਲ ਨਹੀਂ। ਤੇ ਕਿਉਂਕਿ ਮੈਂ ਵੀ ਸਵਾਉਂਗੀ ਦੋ ਸੂਟ, ਵਹੁਟੀ ਨੂੰ ਵੀ ਸਵਾ ਕੇ ਦੇਵਾਂਗੇ। ਇਕੱਠੇ ਲਿਆਵਾਂਗੇ, ਥੋੜੇ ਸਸਤੇ ਪੈ ਜਾਂਦੇ ਆ, ਹਨਾ। ਤੇ ਬਾਕੀ ਆ ਲੱਤ ਮੈਂ ਕਿਉਂ ਕੀਤੀ ਪਤਾ? ਦੁਖਦੀ ਹੈ। ਮੇਰੇ ਪਰੌਂਠੇ, ਰਾਤ ਦੇ ਪਰੌਂਠੇ ਖਾਦੇ ਜਿਹੜੇ। ਔਰ ਬਸ ਕੱਟੀ ਮਾੜਾ ਜਿਹਾ, ਕੱਟ ਦੇ। ਤੇ ਹੁਣ ਆ ਗਈ ਆਪਣੀ ਚਾਹ, ਆਪਾਂ ਪੀਵਾਂਗੇ ਚਾਹ। ਤੇ ਚਾਕੂ ਜ਼ਿਆਦਾ ਤਿੱਖਾ। ਕੜਕ ਚਾय ਬਣਾਈ ਹੈ ਬਹੂ ਰਾਣੀ ਨੇ। ਮੇਰੇ ਕਾਕਾ ਕਿੱਥੇ ਆ? ਆ ਬੈਠਾ ਮੇਰੇ ਕਾਕਾ। ਕਾਕਾ, ਕਾਕਾ, ਛੋਣਾ ਕਾਕਾ, ਕਿੱਥੇ ਕਾਕਾ? ਫਲੀਆਂ ਡੁੰਗ ਲਈਏ ਆਪਾਂ, ਫਿਰ ਇਦੋਂ ਬਾਅਦ ਲਾਵਾਂਗੇ ਤੜਕਾ। ਮੈਂ ਤਾਂ ਇੱਥੇ ਬਹਿ ਕਰ ਦਿੰਦੀ ਹਾਂ, ਸਬਜ਼ੀ ਕੱਟਣੀ ਹੋਵੇ, ਪਰੌਂਠਿਆਂ ਦੀ ਰੈਸਪੀ ਤਿਆਰ ਕਰਨੀ ਹੋਵੇ, ਕੱਪੜੇ ਤਹਿ ਲਾਉਣੇ ਹੋਣ, ਮੈਂ ਇੱਥੇ ਹੀ ਬਹਿੰਦੀ ਹੁੰਦੀ ਹੈਗੀ। ਤੇ ਰਸੋਈ 'ਚ ਖੜ ਖੁੜ ਕੇ ਨਹੀਂ ਗੰਢੇ ਕੱਟਦੇ। ਸਾਰਾ ਦਾ। ਤੇ ਮਿਲਦੇ ਆ ਆਪਾਂ ਹੁਣ ਤੁਹਾਨੂੰ ਰਸੋਈ ਦੇ ਵਿੱਚ। ਇੰਨੀਆਂ ਫਲੀਆਂ ਕੱਟ ਲੀਆਂ ਨੇ ਤੇ ਹੋਰ ਜੇ ਹੋਰ ਕੱਟ ਕੇ ਤੇ ਫਿਰ ਤੁਹਾਡੇ ਨਾਲ ਗੱਲ ਕਰਦੇ ਰਸੋਈ ਦੇ ਵਿੱਚ। ਆਹ ਦੇਖ ਲਓ ਕਪਤਾਨ, ਕਪਤਾਨ ਤੂੰ ਕੀ ਸੋਚਦਾ ਪਿਆ? ਨਹੀਂ ਮੇਰਾ ਕਾਕਾ ਕੀ ਸੋਚਦਾ ਪਿਆ? ਓਏ ਕੁੱਕੜੀ, ਓਏ ਮੇਰਾ ਗੁੱਗਾ, ਆਏ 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 ਆਏ, ਕੀ ਤਰੀਕਾ ਬੜਾ ਸੋਹਣਾ ਬੈਠਾ ਨਾ ਮੇਰੀ ਕੁੱਕੜੀ ਦਾ, ਮੇਰੀ ਕੁੱਕੜੀ ਦਾ, ਆਹ ਗੁੱਗੜੀ ਮੇਰੀ ਹੈ ਨਾ, ਬਹੁਤ ਪਿਆਰ। ਹੈਲੋ, ਕਿਵੇਂ ਹੋ ਗਾਇਸ ਭੈਣੋ? ਠੀਕ ਠਾਕ ਹੋ ਤੁਸੀਂ ਮੇਰੀਆਂ ਪਿਆਰੀਆਂ ਗਾਇਸ ਭੈਣਾਂ? ਤੇ ਸ਼ਾਮ ਦਾ ਟਾਈਮ ਹੋ ਗਿਆ ਜੀ। ਤੁਹਾਡੇ ਨਾਲ ਮੈਂ ਵਾਅਦਾ ਕੀਤਾ ਸੀ ਕਿ ਮੈਂ ਤੁਹਾਨੂੰ ਅੱਜ ਬਣਾ ਕੇ ਖਵਾਉਂਗੀ ਗਵਾਰੇ ਦੀਆਂ ਫਲੀਆਂ, ਜਿਹਦੇ ਵਿੱਚ ਕਿ ਮੈਂ ਥੋੜਾ ਲਸਣ, ਥੋੜੀ ਜਿਹੀ ਹਰੀ ਮਿਰਚ, ਥੋੜੇ ਜਿਹੇ ਪਿਆਜ਼, ਕਿਉਂਕਿ ਆਪਣੀ ਜਿਹੜੀ ਉਹ ਹੈਗੀ ਉਹ ਜ਼ਿਆਦੇ ਨੇ, ਆਪਣੇ ਫਲੀਆਂ ਜ਼ਿਆਦੇ ਆ, ਇਸ ਕਰਕੇ ਤਾਂ ਕਰਕੇ ਮੈਂ ਇਹ ਪਿਆਜ਼ ਘੱਟ ਪਾਏ ਨੇ। ਉਰਵਸ਼ੀ ਨੂੰ ਕਹਿ ਗਈ ਸੀ, ਮੈਂ ਥੋੜਾ ਕੰਮ ਗਈ ਸੀ, ਚੀਰ ਕੇ ਰੱਖੀਂ, ਪਰ ਉਹਨੇ ਲੰਬੇ ਲੰਬੇ ਕੱਟ ਦਿੰਦੇ ਪਿਆਜ਼, ਪਰ ਉਰਵਸ਼ੀ ਨੇ ਇਦਾਂ ਹੀ ਕੱਟ ਦਿੱਤੇ ਆ। ਲੰਬੇ ਲੰਬੇ ਕੱਟਣੇ ਸੀਗੇ ਪਿਆਜ਼। ਤੇ ਚਲੋ ਕੋਈ ਗੱਲ ਨਹੀਂ, ਹਰੀਆਂ ਮਿਰਚਾਂ ਹੋਰ ਵੀ ਪੈ ਸਕਦੀਆਂ ਇਹਦੇ ਵਿੱਚ, ਹੋਰ ਕਰਾਰੀ ਬਣ ਜੂਗੀ ਇਹ। ਤੇ ਤੁਹਾਨੂੰ ਦਿਖਾਉਂਦੇ ਹਾਂ ਅੱਜ ਕਿਵੇਂ ਬਣਦੀਆਂ ਨੇ ਗਵਾਰੇ ਦੀਆਂ ਫਲੀਆਂ। ਤੇ ਇਹ ਕੱਟ ਕੇ ਵੀ ਬਣ ਜਾਂਦੀਆਂ ਨੇ, ਠੀਕ ਹੈ ਜੀ, ਨਿੱਕੇ ਨਿੱਕੇ ਕਰਕੇ, ਜਿਸ ਤਰ੍ਹਾਂ ਕਿ ਆਹ ਇੰਨੇ ਕੁ ਗੁੱਛੇ ਲੈ ਲਓ, ਇਦਾਂ ਕਰਕੇ ਲੈ ਲਓ ਇਹਨਾਂ ਨੂੰ ਇਦਾਂ। ਆ ਦੇਖੋ, ਮੈਂ ਬਣਾਉਂਗੀ ਸਾਬਤੀਆਂ। ਇਦਾਂ ਕਰਕੇ ਲੈ ਲਓ, ਇਹ ਇੰਨੀਆਂ ਕਿ ਇੰਨੀਆਂ ਕੱਟ ਕੇ ਹੀ ਬਣ ਜਾਂਦੀਆਂ ਨੇ, ਛੋਟੇ ਛੋਟੇ ਪੀਸ ਬਣ ਜਾਂਦੇ ਨੇ ਇਦਾਂ। ਪਰ ਮੈਂ ਇਦਾਂ ਨਹੀਂ ਬਣਾਉਂਗੀ, ਮੈਨੂੰ ਇਦਾਂ ਨਹੀਂ ਸਵਾਦ ਲੱਗਦੀਆਂ, ਮੈਂ ਲੰਬੀਆਂ ਫਲੀਆਂ ਹੀ ਬਣਾ ਕੇ ਖਾਂਦੀ ਆ। ਠੀਕ ਹੈ ਜੀ, ਤੇ ਤੁਹਾਨੂੰ ਦੱਸਦੇ ਅਸੀਂ ਕਿੱਦਾਂ ਬਣੂਗੀ ਅੱਜ ਗਵਾਰੇ ਦੀਆਂ ਫਲੀਆਂ। ਵਿੱਚ ਆ ਗਿਆ ਸੀ ਫੋਨ, ਤੇ ਤੁਹਾਨੂੰ ਮੈਂ ਦਿਖਾਉਣੀ ਆ ਕਿੱਦਾਂ ਬਣਾਉਣੀਆਂ ਨੇ ਗਵਾਰੇ ਦੀਆਂ ਫਲੀਆਂ। ਇੱਕ ਤਾਂ ਮੈਨੂੰ ਨਾ ਉਰਵਸ਼ੀ ਦੀ ਰੱਖੀ ਕੋਈ ਚੀਜ਼ ਨਹੀਂ ਲੱਭਦੀ, ਜਿੰਨੇ ਸਾਡੇ ਘਰੇ ਕੜਛੀਆਂ ਨੇ ਇੱਥੇ ਰੱਖ। ਓਕੇ, ਚਲੋ ਪਹਿਲਾਂ ਕਰ ਲੈਂਦੇ ਰੰਗ ਸਾਰ ਲੈਂਦੇ ਇੱਕ ਵਾਰੀ। ਤੇਲ ਪਾਤਾ ਜੀ ਵਿੱਚ ਕੜਾਈ ਦੇ, ਤੇ ਐਡਜਸਟ ਫੈਨ ਛੱਡੂੰਗੀ ਤਾਂ ਆਵਾਜ਼ ਨਹੀਂ ਸਮਝ ਆਉਂਦੀ ਹੈਗੀ, ਆਵਾਜ਼ ਨਹੀਂ ਆਉਂਦੀ ਹੈਗੀ ਉਹਦੀ, ਇਸ ਕਰਕੇ ਨਹੀਂ। ਕੱਲ ਵੀ ਮੈਨੂੰ ਵਿੱਚ ਬੋਲ ਰਹੇ ਸੀ ਕਿ ਆਵਾਜ਼ ਨਹੀਂ ਆ ਰਹੀ ਹੈਗੀ ਐਡਜਸਟ ਫੈਨ ਦੀ। ਤੇ ਥੋੜੀ ਕਰਦੇ ਹਾਂ। ਹਲਦੀ ਵਾਲੇ ਡੱਬੇ ਭਰਨ ਵਾਲੇ ਸੀਗੇ, ਮਸਾਲਾ ਭਰਿਆ ਨਹੀਂ ਹੈਗਾ। ਓਹੋ, ਮੇਥੀ ਪਾਉਣੀ ਸੀ ਡੱਬੇ ਵਿੱਚ। ਤੇ ਆਪਾਂ ਕਰਦੇ ਹਾਂ ਰੈਡੀ। ਠੀਕ ਹੈ ਜੀ। ਤੇਲ ਹੋ ਚੁੱਕਿਆ ਪੂਰਾ, ਤੇ ਆਪਾਂ ਇਹਦੇ ਵਿੱਚ ਲਾਲ ਜਿਹੜੀ ਸਾਬਤ ਮਿਰਚ ਹੁੰਦੀ ਆ, ਉਹ ਵੀ ਪੈ ਜਾਂਦੀ ਹੁੰਦੀ ਹੈ ਜੇ ਪਾਉਣੀ ਚਾਹੋ ਤਾਂ। ਤੇ ਲੰਬੀ ਲੰਬੀ ਕੱਟ ਕੇ ਜਿਹੜੀ ਹਰੀ ਮਿਰਚ ਆ, ਆਪਾਂ ਹਰੀ ਮਿਰਚ ਵੀ ਪਾ ਸਕਦੇ ਆ ਲੰਬੀ ਲੰਬੀ ਕੱਟ ਕੇ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਇਹ ਵੀ ਥੋੜਾ ਚੰਗਾ ਵੀ ਲੱਗਦਾ, ਥੋੜਾ ਟੇਸਟ ਵੀ ਆਉਂਦਾ, ਸਵਾਦ ਵੀ ਆਉਂਦਾ ਥੋੜਾ ਜਿਹਾ। ਸਾਈਡ ਤੇ ਰੱਖੀਆਂ ਹੋਈਆਂ ਸੀ ਮੇਰੀਆਂ ਇਹ। ਤੇ ਇਹਨੂੰ ਚੀਰਾ ਲਾ ਲਓ ਵਿੱਚ ਤਾਂ ਕਿ ਬੁੜਕ ਕੇ ਇਹ ਮੂੰਹ ਤੇ ਨਾ ਵੱਜੇ। ਜੇ ਇਹਨੂੰ ਆਪਾਂ ਚੀਰਾ ਨਹੀਂ ਪਾਉਂਦੇ ਨਾ, ਇਹ ਫਿਰ ਬੁੜਕ ਕੇ ਮੂੰਹ ਤੇ ਵੱਜਦੀਆਂ ਨੇ। ਜੇ ਆਪਣਾ ਚੀਰਾ ਪਾਇਆ ਹੋਊਗਾ ਫਿਰ ਨਹੀਂ, ਕਿਉਂਕਿ ਫਟ ਜਾਂਦੀ ਹੈ ਪਾ ਕੇ। ਦੇਖੋ ਜੀ, ਆਹ ਪਾਤੀ ਹੈ ਜੀ। ਠੀਕ ਹੈ ਜੀ, ਛਿੱਕਾਂ ਲੱਗੀਆਂ। ਵਾਹਿਗੁਰੂ, ਜੈ ਮਾਤਾ ਦੀ। ਤੇ ਥੋੜਾ ਗਿੱਲਾ ਸੀ ਇਹ, ਹੁਣ ਪਾਵਾਂਗੇ ਇਹਦੇ ਵਿੱਚ ਪਿਆਜ਼। ਇਹਦੇ ਵਿੱਚ ਕਈ ਲੋਕ ਨਾ ਆਲੂ ਵੀ ਪਾ ਦਿੰਦੇ ਆ, ਯਾਨੀ ਕਿ ਜੇ ਫਲੀਆਂ ਘੱਟ ਨੇ ਤਾਂ ਪਿਆਜ਼ ਜ਼ਿਆਦਾ ਪਾ ਲਓ, ਹਨਾ, ਜਾਂ ਫਿਰ ਆਲੂ ਜ਼ਿਆਦਾ ਪਾ ਲਓ। ਤੇ ਪਰ ਅਸੀਂ ਇਕੱਲੇ ਹੀ ਬਣਾਉਂਦੇ ਆ ਇਹ, ਅਸੀਂ ਨਾ ਇਹਦੇ ਵਿੱਚ ਆਲੂ ਪਾਉਣੇ ਆ ਕਿ ਆਲੂ ਬਾਈ ਦਾ ਘਰ ਆ, ਬਾਈ ਕਰਕੇ ਅਸੀਂ ਨਹੀਂ ਪਾਉਂਦੇ ਹੈਗੇ। ਤੇ ਜਿਹੜੀਆਂ ਆਹ ਹੈਗਾ ਅੱਜ ਫਲੀਆਂ ਜ਼ਿਆਦਾ ਸੀ, ਇਸ ਕਰਕੇ ਪਿਆਜ਼ ਅਸੀਂ ਦੋ ਹੀ ਪਾਏ, ਜ਼ਿਆਦਾ ਨਹੀਂ ਪਾਏ। ਜੇ ਫਲੀਆਂ ਘੱਟ ਹੋਣਗੀਆਂ ਤਾਂ ਪਿਆਜ਼ ਇਹਦੇ ਵੱਧ ਪੈਣਗੇ, ਠੀਕ ਹੈ ਜੀ। ਇਹਦੇ ਵਿੱਚ ਤੁਸੀਂ ਕੋਈ ਵੀ ਮਸਾਲਾ ਵੈਸੇ ਪਾ ਸਕਦੇ ਹੋ, ਪਰ ਪਤਾ ਨਹੀਂ ਫਿਰ ਪਾਣਾ ਕਿ ਨਹੀਂ ਪਾਣਾ ਬੱਚੀ ਨੇ। ਵੈਸੇ ਤਾਂ ਇਹਦੇ ਵਿੱਚ ਨਮਕ, ਮਿਰਚ ਤੇ ਹਲਦੀ ਹੀ ਪੈਂਦਾ। ਆਪਾਂ ਪੂਰਾ ਇਹਨੂੰ ਭੁੰਨ ਲੈਣਾ। ਭੁੰਨ ਕੇ ਚੰਗੀ ਤਰ੍ਹਾਂ। ਕੜਾਹੀ ਦੇ ਵਿੱਚ ਮੈਂ ਤੇਲ ਪਹਿਲਾਂ ਹੀ ਪਾ ਲਿਆ ਸੀਗਾ। ਮਿਰਚ ਚੜ ਗਈ ਆ। ਹਜੇ ਭੁੱਜੇ ਨਹੀਂ ਹੈਗੇ। ਪੂਰੀ ਟੇਸਟੀ, ਸੁੱਕੀ ਤੇ ਕਰਾਰੀ ਸਬਜ਼ੀ ਬਣਦੀ ਹੈ ਜੀ। Kirna ਦੀ ਤਾਂ ਪਰੇ ਦਾਲ ਹੁੰਦੀ ਹੈ, ਪਰ ਮੇਰੀ ਸਬਜ਼ੀ ਆ। ਵੈਸੇ ਉਹਦਾ ਕਸੂਰ ਕੋਈ ਨਹੀਂ ਹੈਗਾ। ਅਸੀਂ ਜਦੋਂ ਨਵੇਂ ਨਵੇਂ ਆਏ ਸੀ, ਲੋਕ ਕਹਿੰਦੇ ਸੀ ਕੱਦੂ ਦੀ ਦਾਲ ਆ, ਪੇਠੇ ਦੀ ਦਾਲ ਆ, ਹਨਾ। ਤੇ ਇੱਧਰ ਦਾਲ ਹੀ ਕਹਿੰਦੇ ਆ ਸਾਰੇ ਇਸ ਬਠਿੰਡੇ ਵਿੱਚ, ਕਿਉਂਕਿ ਅਸੀਂ ਜਲੰਧਰ ਦੇ ਆ ਉੱਧਰ, ਇੱਧਰ ਦਾਲ ਹੀ ਕਹਿੰਦੇ ਸਾਰੇ ਜਣੇ। ਸਾਡੇ ਕਹਿੰਦੇ ਨੇ ਸਬਜ਼ੀ, ਪਰ ਉੱਧਰ ਇੱਕ ਉਲਟ ਗੱਲ ਆ, ਪੇਠੇ ਨੂੰ ਘੀਆ ਕਹਿੰਦੇ ਆ, ਘੀਏ ਨੂੰ ਪੇਠਾ ਕਹਿੰਦੇ ਆ, ਕੱਦੂ ਕਹਿੰਦੇ ਆ। ਘੀਏ ਨੂੰ ਕਹਿੰਦੇ ਆ ਉੱਧਰ ਪੇਠਾ, ਪੇਠੇ ਨੂੰ ਕਹਿੰਦੇ ਆ ਕੱਦੂ। ਮੈਂ ਵੀ ਹੈਰਾਨ ਸੀ, ਜਿਵੇਂ ਇੱਧਰ ਪੇਠੇ ਦੀ ਦਾਲ ਤੇ ਫਲੀਆਂ ਦੀ ਦਾਲ, ਦਾਲ ਹੀ ਕਹਿੰਦੇ ਇੱਧਰਲੇ ਪਾਸੇ। ਇਹ Kirna ਦਾ ਕਸੂਰ ਨਹੀਂ ਹੈਗਾ, ਇੱਧਰ ਦਾਲ ਹੀ ਕਹਿੰਦੇ ਨੇ। ਤੇ ਤੁਹਾਨੂੰ ਖਵਾਵਾਂਗੇ ਪੂਰੀ ਕਰਾਰੀ ਸਬਜ਼ੀ। ਆ ਮੇਰਾ ਦਲੀਆ ਪਿਆ ਸੀ ਦੁਪਹਿਰ ਦਾ, ਹੁਣ ਤਾਂ ਮੈਂ ਕੁਛ ਖਾਣਾ ਨਹੀਂ ਹੈਗਾ ਵੈਸੇ। ਦਲੀਆ ਉਰਵਸ਼ੀ ਨੇ ਖਾਧਾ ਨਹੀਂ, ਬਣਾਇਆ ਸੀਗਾ ਮੈਂ ਉਹਦੇ ਲਈ ਵੀ, ਪਤਾ ਨਹੀਂ ਕਿਉਂ ਨਹੀਂ ਖਾਧਾ ਉਹਨੇ, ਰੱਬ ਜਾਣਦਾ। ਭਾਂਡੇ ਰੱਖਦੀ ਹਾਂ ਮਾਂਜਣ ਨੂੰ। ਤੁਹਾਨੂੰ ਪਤਾ ਮਿੰਟ ਨਾਲ ਨਾਲ ਕੱਢੇ ਹੁੰਦੇ ਨੇ, ਮੇਰੀ ਆਦਤ ਆ ਮੈਂ ਨਾਲ ਨਾਲ ਰਸੋਈ ਦੀ ਸਫਾਈ ਕਰਦੀ ਰਹਿੰਦੀ ਹਾਂ। ਕੱਲ੍ਹ ਆਵਾਜ਼ ਨਹੀਂ ਸੀ ਆ ਰਹੀ ਮੇਰੇ ਬਲੌਗ ਦੀ, ਥੋੜਾ ਦੂਰ ਵੀ ਸੀਗਾ ਕੈਮਰਾ ਉਸ ਤੋਂ।
ਢੱਕਣ ਆਪਾਂ ਰੱਖ ਲਿਆ ਕੋਲੇ। ਬਸ ਹੁਣ ਭੁੱਜਣ ਵਾਲੀ ਨੇ ਪਿਆਜ਼। ਪਿਆਜ਼ ਹਲਕੇ ਹਲਕੇ ਭੁੱਜ ਗਏ ਨੇ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਮਤਲਬ ਨਮਕ ਮਿਰਚ ਹਜੇ ਕੁਛ ਨਹੀਂ ਪਾਉਣਾ ਇਹਦੇ ਵਿੱਚ, ਪਹਿਲਾਂ ਹੀ ਪਾਵਾਂਗੇ ਆਪਾਂ ਇਹਨੂੰ। ਧੋ ਕੇ ਮੈਂ ਰੱਖ ਲਈਆਂ ਸੀਗੀਆਂ, ਠੀਕ ਹੈ ਜੀ। ਆਹ ਲਓ ਜੀ, ਪਿਆਜ਼, ਲਸਣ, ਹਰੀ ਮਿਰਚ ਭੁੱਜ ਗਈ ਆ। ਏਦਾਂ ਇਹਨੂੰ ਘੁਮਾਵਾਂਗੇ। ਹੁਣ ਇਹਦੇ ਵਿੱਚ ਕੀ ਕਰਾਂਗੇ, ਥੋੜੀ ਜਿਹੀ ਪਾ ਦਾਂਗੇ ਆਪਾਂ ਹਲਦੀ, ਜ਼ਿਆਦਾ ਨਹੀਂ ਪਾਉਣੀ। ਸਵਾਦ ਅਨੁਸਾਰ ਪਾਵਾਂਗੇ ਨਮਕ। ਅਸੀਂ ਥੋੜਾ ਜ਼ਿਆਦਾ ਹੀ ਖਾਂਦੇ, ਬੱਚੇ ਘੱਟ ਖਾਂਦੇ, ਮੈਂ ਜ਼ਿਆਦਾ ਖਾਂਦੀ ਹਾਂ। ਥੋੜੀ ਜਿਹੀ ਪਾਵਾਂ ਮਿਰਚ, ਮਿਰਚ ਅਸੀਂ ਘੱਟ ਖਾਂਦੇ ਬਹੁਤ, ਠੀਕ ਹੈ ਜੀ। ਇਹਦੇ ਵਿੱਚ ਕੋਈ ਜੀਰਾ ਨਹੀਂ ਪੈਂਦਾ, ਕੋਈ ਕੋਈ ਚੀਜ਼ ਨਹੀਂ ਪੈਂਦੀ ਹੈਗੀ। ਇਹਨੂੰ ਹੁਣ ਏਦਾਂ ਹਿਲਾ ਕੇ ਪਾਣੀ ਅਸੀਂ ਤਾਂ ਨਹੀਂ ਪਾਵਾਂਗੇ ਜਦੋਂ ਧੋਤੀਆਂ ਸੀਗੀਆਂ, ਧੋਣ ਦੇ ਕਾਰਨ ਇਹਦੇ ਵਿੱਚ ਪਾਣੀ ਦੀ ਨਮੀ ਵੈਸੀ ਹੈਗੀ ਸੀ, ਉਹਨਾਂ ਨਾਲ ਗਲ ਜਾਣਗੀਆਂ। ਇਹਨੂੰ ਹੁਣ ਤੁਸੀਂ ਕੀ ਕਰਨਾ, ਥੋੜਾ ਜਿਹਾ ਤੈਨੂੰ ਤੇਜ਼ ਰਹਿਣ ਦਿਓ ਹਜੇ, ਥੋੜਾ ਜਿਹਾ ਇਹਨੂੰ ਤੇਜ਼ ਰਹਿਣ ਦਿਓ। ਆਹ ਕੂੜੇ ਵਾਲੇ ਵੀ ਹੁਣ ਆਏ, ਦੇਖ ਲਓ। ਕੂੜਾ ਪਾਉਂਦੇ ਆ ਜੀ, ਕੂੜੇ ਵਾਲੇ ਆਏ ਨੇ, ਕੂੜਾ ਬਹੁਤ ਜ਼ਿਆਦਾ ਹੋਇਆ ਪਿਆ ਹੈਗਾ। ਇੱਕ ਤਾਂ ਗਿੱਲੇ ਸਿੱਲੇ ਜਿਹੇ ਮੌਸਮ ਆ ਸਲਾਬ ਦੇ, ਸਾਰੇ ਰਸੋਈ 'ਚ ਜਿੰਨੇ ਵਾਰੀ ਮਰਜ਼ੀ ਸਫਾਈ ਕਰ ਲਈਏ ਓਨੇ ਵਾਰੀ ਹੋ ਜਾਂਦੀ ਹੈ। ਇਹਨੂੰ ਹੁਣ ਆਪਾਂ ਕਰ ਦਾਂਗੇ ਸਿਮ ਤੇ ਥੋੜਾ ਜਿਹਾ ਗੈਸ ਨੂੰ, ਥੋੜਾ ਸਿਮ ਤੇ ਕਰ ਦਾਂਗੇ ਆਪਾਂ ਇਹਨੂੰ। ਬਸ ਸਿਮ ਤੇ ਬਿਲਕੁਲ। 10 ਮਿੰਟ ਲੱਗ ਜਾਣ, 20 ਮਿੰਟ ਲੱਗ ਜਾਣ, 25 ਮਿੰਟ ਲੱਗ ਜਾਣ, ਸਿਮ ਤੇ ਹੀ ਬਣੂਗੀ ਇਹ ਸਬਜ਼ੀ। ਜੇ ਤੁਸੀਂ ਕਰੋਗੇ ਕਾਹਲੀ ਫਿਰ ਇਹ ਮੱਚ ਜੂਗੀ, ਸੜ ਜੂਗੀ, ਫਿਰ ਪਤਾ ਨਹੀਂ ਲੱਗਣਾ। ਠੀਕ ਹੈ ਜੀ, ਆਪਾਂ ਹੁਣ ਮਿਲਦੇ ਹਾਂ, ਥੋੜੀ ਜਿਹੀ ਰਿੱਝ ਲੈਣ ਦਿਓ, ਉਸ ਤੋਂ ਬਾਅਦ ਮੈਂ ਪਾ ਕੇ ਆਉਂਦੀ ਹਾਂ ਕੂੜਾ। ਲਿਆਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆਂਗੇ ਕਿ ਆਪਾਂ ਮਤਲਬ ਕੀ ਰੰਗ ਲਿਆਈ ਆ ਆਪਣੇ। ਹਾਂ, ਡੌਗੀ ਦੇ ਐਗਸ ਆ ਗਏ ਨੇ। ਵਾਹ ਵਾਹ ਵਾਹ, ਫਲੀਆਂ ਦਾ ਰੰਗ ਦੇਖੋ, ਇਸ ਤਰ੍ਹਾਂ ਬਣਦੀਆਂ ਨੇ ਸਾਬਤ, ਔਰ ਖਾਣ 'ਚ ਵੀ ਇੰਨੇ ਟੇਸਟੀ ਲੱਗਣਗੀਆਂ, ਹਜੇ ਮਤਲਬ ਕਿ ਹੋਈਆਂ ਨਹੀਂ ਹੈਗੀਆਂ। ਬਣੀਆਂ ਨਹੀਂ ਹਜੇ, ਬਣ ਜਾਣਗੀਆਂ।
ਫਰਿੱਜ ਚੋਂ ਕੱਢਦੇ ਆਪਾਂ ਆਟਾ ਜੀ। ਦੋ ਪੇੜਿਆਂ ਜੋਗਾ ਆਟਾ ਹੈਗਾ ਇਹਨਾਂ ਦਾ, ਦੋ ਪੇੜੇ ਬਣ ਜਾਣਗੇ ਫਸਟ ਕਲਾਸ। ਦੇਖਦੇ ਹਾਂ, ਇੱਕ ਹੀ ਬਣੂਗਾ। ਕਪਤਾਨ ਤਾਂ ਫਿਰ ਆਮਲੇਟ ਹੀ ਖਾਊਗਾ ਜਾਂ ਦੁੱਧ ਪੀਊਗਾ ਥੋੜਾ ਜਿਹਾ। ਫਿਰ ਕੀਤਾ ਕੁਛ ਆਰਡਰ, ਕਹਿੰਦੀ ਮੰਮੀ ਆ ਜਾ ਖਾਈਏ, ਲੇਕਿਨ ਮੈਂ ਨਹੀਂ ਖਾਊਂਗੀ। ਉਹ ਦੇਖੋ, ਉਹ ਦੇਖੋ, ਮੈਂ ਨਹੀਂ ਖਾਊਂਗੀ ਕਿਉਂਕਿ ਰਾਤ ਦਾ ਖਾਣਾ ਪੀਣਾ ਬੰਦ ਕੀਤਾ ਹੋਇਆ ਭਾਈ। ਜਾਨ ਹੈ ਤਾਂ ਜਹਾਨ ਹੈ, ਹਨਾ? ਤੇ ਜੇ ਜਾਨ ਹੀ ਹੈ ਨਹੀਂ ਬੰਦੇ 'ਚ, ਫਿਰ ਬੰਦਾ ਕਰੂਗਾ ਕੀ? ਇਸ ਕਰਕੇ ਮੈਂ ਨਹੀਂ ਖਾਊਂਗੀ ਕੁਛ ਵੀ। ਉਹਨੇ ਪਤਾ ਨਹੀਂ ਕੀ ਪਟੈਟੋ ਪਸ਼ੈਟੋ ਕੀ ਮੰਗਾਇਆ, ਮੈਨੂੰ ਨਹੀਂ ਪਤਾ। ਤੇ ਹੁਣ ਮੈਂ ਥੋੜੇ ਜਿਹੇ ਭਾਂਡੇ ਪਏ ਉਹ ਮਾਂਜ ਲਾਂ। ਸਿਮ ਤੇ ਕੀਤਾ ਹੋਇਆ ਗੈਸ ਬਿਲਕੁਲ, ਠੀਕ ਹੈ ਜੀ। ਫਿਰ ਆਪਾਂ ਮਾਂਜਦੇ ਭਾਂਡੇ ਜਿਹੜੇ ਪਏ ਨੇ ਥੋੜੇ ਬਹੁਤੇ। ਪਹਿਲਾਂ ਸ਼ੈਲਫ ਕਰੀਏ ਸਾਫ਼ ਇਧਰੋਂ। ਰੋਟੀ ਹੁਣ ਮਸ਼ੀਨ ਤੇ ਮੈਂ ਬਣਾਉਣੀ, ਸਬਜ਼ੀ ਤਾਂ ਮੈਂ ਕੀਤੀ ਬਣਾ, ਰੋਟੀ ਰਹਿ ਗਈ ਆ। ਤੇ ਭਾਂਡੇ ਤੁਹਾਨੂੰ ਪਤਾ ਹੀ ਹੈ, ਚੱਕ ਚੱਕ ਮਿੰਟ ਚ ਮਾਰ ਦਈਦੇ ਆਪਾਂ, ਸਾਰਾ ਟਾਈਮ ਲਾਈਦੇ ਨਹੀਂ ਭਾਂਡੇ ਭੁੰਡਿਆਂ ਨੂੰ। ਸਬਜ਼ੀ ਸਿਮ ਤੇ ਕੀਤੀ ਹੋਈ ਆ, ਹੌਲੀ ਹੌਲੀ ਬਣ ਜਾਣੀ ਸਬਜ਼ੀ। ਅੱਜ ਮੈਂ ਆਪਣੇ ਐਪਲ ਵਾਲੇ 'ਚ ਨਹੀਂ ਬਣਾ ਰਹੀ, ਦੁਪਹਿਰੇ ਵੀ ਐਪਲ ਵਾਲੇ 'ਚ ਨਹੀਂ ਬਣਾਇਆ ਵਲੌਗ ਮੈਂ। ਵੈਸੇ ਸਹੀ ਬਣਦਾ ਇਹਦੇ ਵਿੱਚ ਵੀ ਵਲੌਗ ਮੇਰਾ। ਤੇ ਸਭ ਤੋਂ ਜ਼ਰੂਰੀ ਹੈ ਘਰ ਦੀ ਸਫਾਈ, ਉਹ ਵੀ ਕਿਚਨ ਦੀ, ਠੀਕ ਹੈ ਜੀ। ਕੂੜੇ ਵਾਲੇ ਵੀ ਮਰ ਜਾਂਦੇ, ਕਿੰਨੇ ਕਿੰਨੇ ਦਿਨ ਬਾਅਦ ਆਉਂਦੇ, ਇਹਨਾਂ ਨੂੰ ਕੋਈ ਕਹਿਣ ਵਾਲਾ ਹੈ ਹੀ ਨਹੀਂ ਕੂੜੇ ਵਾਲੇ ਨੂੰ ਵੀ ਭਾਈ ਤੁਸੀਂ ਇੰਨੇ ਦਿਨ ਬਾਅਦ ਕਿਉਂ ਆਉਂਦੇ ਆ? ਕੋਈ ਨਹੀਂ ਕਹਿਣ ਵਾਲਾ ਇਹਨਾਂ ਨੂੰ। ਸਰਕਾਰਾਂ ਹੀ ਇਹੋ ਜਿਹੀਆਂ ਆ ਗਈਆਂ, ਕੀ ਕਰੀਏ। ਇਸ ਕਰਕੇ ਤਾਂ ਰਾਜਨੀਤੀਆਂ ਛੱਡੀਆਂ ਹੋਈਆਂ ਸਾਡੀਆਂ, ਐਵੇਂ ਕੁੱਤਿਆਂ ਵਾਲੀ ਭਾਈ ਫਿਰਦੇ ਆ। ਉਹ ਹਟ ਜਾਓ ਭਰਾਵੋ, ਆ ਕੁੱਤਿਆਂ ਨੇ ਬੜਾ ਤੰਗ ਕੀਤਾ। ਭਾਂਡੇ ਭੁੰਡੇ ਤਾਂ ਆਪਾਂ ਮਿੰਟ ਚ ਮਾਂਜ ਲਈਦੇ ਆ। ਇਹਨੂੰ ਕਰੀ ਜਾਂਦਾ ਇਹ, ਇਹਦੇ ਮਾਰ ਆ ਕਪਤਾਨ ਨੇ ਸਾਡਾ ਬਹੁਤ। ਰੰਗ ਤੁਸੀਂ ਦੇਖ ਹੀ ਚੁੱਕੇ ਹੋ ਕਿ ਕਿਸ ਤਰ੍ਹਾਂ ਦਾ ਬਣਿਆ ਹੈਗਾ। ਹੁਣ ਜਲਦੀ ਜਲਦੀ ਮੈਂ ਡੌਗੀਆਂ ਦੀਆਂ ਦੋ ਰੋਟੀਆਂ ਲਾ ਦੇਵਾਂ। ਤੇ ਨੀਵਾਂ ਹੋ ਗਿਆ ਸੀ ਕੈਮਰਾ, ਮੈਂ ਦੇਖਿਆ ਨਹੀਂ ਹੈਗਾ। ਕਪਤਾਨ ਦੀ ਤੇ ਆਪਣੀ ਉਹਦੀ ਡਾਲਰ ਦੀ ਥੋੜੀ ਦੇਖਦੇ ਆ ਵੀ ਗਲ ਗਈ, ਗਲੀ ਹੈ ਨਹੀਂ ਹਜੇ, ਪਰ ਫਲੀ ਇਹ।
ਮਿਰਚ ਤੇਜ਼ ਹੋ ਗਈ। ਬਹੁਤ ਟੇਸਟੀ ਆ। ਕਿਤੇ ਇੱਕ ਰੋਟੀ ਖਾਣੀ ਨਾ ਪੈ ਜੇ। ਪਰ ਮੇਰੇ ਦਲੀਆ ਵੀ ਪਿਆ ਵਾ। ਹੁਣ ਮੈਂ ਤੁਹਾਨੂੰ ਦਿਖਾਨੀ ਆ ਆਪਣੇ ਡੌਗੀ ਨੂੰ ਰੋਟੀ ਬਣਾਉਣੀ ਆ ਡੌਗੀ ਦੀ। ਤੇਜ਼ ਕਰਕੇ ਪਹਿਲਾਂ ਉਹਨਾਂ ਦੇ ਬਣਾਉਂਗੀ ਆਮਲੇਟ, ਕਿਉਂਕਿ ਉਹ ਆਮਲੇਟ ਦੇ ਨਾਲ ਹੀ ਖਾਂਦੇ ਨੇ ਜਾਂ ਚਿਕਨ ਖਾਂਦੇ ਨੇ ਜਾਂ ਮਲਾਈ ਖਾਂਦੇ ਨੇ। ਮਲਾਈ ਹੈਗੀ ਆ ਪਰ ਛੋਟਾ ਨਹੀਂ ਖਾਂਦਾ, ਉਹਦਾ ਕੰਮ ਖਤਮ ਹੋਇਆ ਹੋਇਆ ਮਲਾਈ ਵਾਲਾ, ਉਹ ਖਾਂਦਾ ਨਹੀਂ ਹੈਗਾ। ਠੀਕ ਹੈ ਜੀ, ਦੇਖੋ ਆਮਲੇਟ ਬਣਾਉਂਗੀ ਪਹਿਲਾਂ ਮੈਂ। ਇਹਦੇ ਉੱਪਰ ਥੋੜਾ ਤੇਲ ਲਾ ਲੈਣਾ ਤਾਂ ਕਿ ਜਿੱਦਾਂ ਪਰੌਂਠੇ ਤੇ ਲਾਇਆ ਸੀ ਆਪਾਂ ਕੱਲ੍ਹ ਵੀ ਚਿਪਕੇ ਨਾ, ਹਨਾ ਇਹ। ਦੋ ਦਾ ਆਮਲੇਟ ਤੇ ਨਮਕ ਤੋਂ ਬਿਨਾ। ਸਾਡਾ ਤਾਂ ਕੋਈ ਚਕਲਾ ਵੀ ਹੈਗਾ ਆ, ਚਕਲੇ ਤੇ ਨਹੀਂ ਬਣਾਉਂਦੀ, ਮੈਨੂੰ ਵਧੀਆ ਨਹੀਂ ਲੱਗਦਾ ਚਕਲੇ ਤੇ ਬਣਾਉਣਾ। ਅੱਜ ਫਲੀਆਂ ਦੀ ਸਬਜ਼ੀ ਖਾ ਕੇ ਦੇਖਿਓ। ਵੈਸੇ ਇੱਧਰ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਦਾਲ ਹੀ ਕਹਿੰਦੇ ਇੱਧਰ ਬਠਿੰਡੇ ਸ਼ਹਿਰ ਵਿੱਚ ਨਾ, ਸ਼ਾਮ ਨੂੰ ਕਹਿਣਗੇ ਆਥਣ। ਸਾਡੇ ਰਿਸ਼ਤੇਦਾਰ ਉੱਧਰਲੇ ਬੜਾ ਹੱਸਦੇ ਨੇ ਆਥਣ ਤੋਂ। ਇੱਕ ਵਾਰੀ ਮੰਮੀ ਕਹਿੰਦੇ ਜਦੋਂ ਪਹਿਲੀ ਪਹਿਲੀ ਵਾਰ ਇੱਥੇ ਆਈ ਸੀਗੀ ਨਾ, ਤੇ ਡਾਕਟਰ ਕੋਲੇ ਗਈ, ਡਾਕਟਰ ਕਹਿੰਦਾ ਆ ਬੀਬੀ ਦੋ ਦੋ ਗੋਲੀਆਂ ਸਵੇਰੇ ਖਾ ਲਈ, ਦੋ ਖਾ ਲਈ ਆਥਣੇ। ਮੇਰੀ ਮੰਮੀ ਦਵਾਈ ਲਿਆਏ ਘਰੇ, ਇਹ 40 ਸਾਲ ਦੀ ਗੱਲ ਆ, 45 ਸਾਲ ਦੀ। ਮੰਮੀ ਕਹਿੰਦੇ ਮੈਂ ਦਵਾਈ ਲੈ ਕੇ ਆਈ ਘਰੇ ਤੇ ਮੈਂ ਆਂਢਣਾ ਗੁਆਂਢਣਾ ਨੂੰ ਪੁੱਛਦੀ ਫਿਰਾਂ ਵੀ ਇਹਦੇ ਵਿੱਚ ਆਥਣੇ ਕਿਹੜੀ ਗੋਲੀ ਹੈਗੀ, ਜੋ ਸਵੇਰੇ ਸ਼ਾਮ ਨੂੰ ਇੱਧਰ ਆਥਣ ਕਹਿੰਦੇ ਆ, ਤੇ ਵੀ ਆਥਣੇ ਕਿਹੜੀ ਗੋਲੀ ਹੈ ਇਹਦੇ ਵਿੱਚੋਂ। ਕਹਿੰਦੀ ਭੈਣ ਜੀ ਆਥਣੇ ਤਾਂ ਕੋਈ ਗੋਲੀ ਨਹੀਂ। ਡਾਕਟਰ ਨੇ ਕੀ ਕਿਹਾ ਸੀਗਾ? ਉਹ ਕਹਿੰਦੇ ਵੀ ਦੋ ਸਵੇਰੇ ਖਾ ਲਈ, ਦੋ ਆਥਣੇ ਖਾ ਲਈ, ਤੇ ਵੀ ਆਥਣ ਵਾਲੀ ਕਿਹੜੀ ਗੋਲੀ ਆ? ਉਹ ਕਹਿੰਦੀ ਭੈਣ ਜੀ ਆਥਣ ਸਾਡੇ ਸ਼ਾਮ ਨੂੰ ਕਹਿੰਦੇ ਆ। ਇਸੇ ਤਰ੍ਹਾਂ ਮੇਰੇ ਉਧਰੋਂ ਬ੍ਰਦਰ ਇਨ ਲਾ ਆਏ ਸੀਗੇ ਉਹ ਹੁਸ਼ਿਆਰਪੁਰ ਤੋਂ, ਤੇ ਉਹਨਾਂ ਨੇ ਕਿਹਾ ਵੀ ਸਾਨੂੰ, ਉਹ ਕਹਿੰਦੇ ਕਿੱਥੇ ਜਾਣਾ ਬਠਿੰਡੇ, ਕਿੱਥੇ ਉਤਰਨਾ? ਉਹ ਕਹਿੰਦੇ ਜੀ ਅਸੀਂ ਬੀਬੀ ਵਾਲੇ ਚੌਂਕ ਉਤਰਨਾ। ਕਹਿੰਦੇ ਅੱਛਾ ਕੈਂਚੀਆਂ ਤੇ ਉਤਰਨਾ। ਉਹ ਕਹਿੰਦੇ ਕੈਂਚੀਆਂ, ਕੈਂਚੀਆਂ ਕਿਵੇਂ? ਉਹ ਤਾਂ ਇੰਨਾ ਹੱਸੇ, ਘਰੇ ਆ ਕੇ ਦੱਸਣ ਵੀ ਤੁਹਾਡੇ ਇੱਧਰ ਚੌਂਕਾਂ ਨੂੰ ਕੈਂਚੀਆਂ ਕਹਿੰਦੇ ਆ, ਕਿਉਂਕਿ ਉਹ ਕ੍ਰਾਸ ਕਰ ਜਾਂਦੇ ਨੇ ਕਰਕੇ ਕੈਂਚੀ ਤਰ੍ਹਾਂ। ਤੇ ਅਸੀਂ ਆਖਿਆ ਇੱਧਰ ਕੈਂਚੀਆਂ ਹੀ ਕਹਿੰਦੇ ਆ। ਇੱਧਰਲੀ ਭਾਸ਼ਾ ਥੋੜ੍ਹੀ ਜਿਹੀ ਵੱਖਰੀ ਆ, ਕੈਂਚੀਆਂ ਹੋ ਗਈਆਂ, ਆਥਣ ਹੋ ਗਿਆ, ਹਨਾ, ਇੱਧਰਲੀ ਭਾਸ਼ਾ ਥੋੜ੍ਹੀ ਜਿਹੀ ਵੱਖਰੀ ਆ। ਉਹ ਕਹਿੰਦਾ ਵੀ ਅਸੀਂ ਤਾਂ, ਕਹਿੰਦਾ ਵੀ ਤੁਹਾਨੂੰ ਕੈਂਚੀਆਂ ਤੇ ਲਾਹ ਦੂੰਗਾ। ਕਹਿੰਦਾ ਵੀ ਸਾਨੂੰ ਤਾਂ ਕੈਂਚੀਆਂ ਪਤਾ ਨਹੀਂ ਕੈਂਚੀਆਂ ਕਿਹੜੀਆਂ ਹੁੰਦੀਆਂ ਨੇ।
ਫਿਰ ਉਦੋਂ ਤਾਂ ਫੋਨ ਫੋਨ ਹੁੰਦੇ ਨਹੀਂ ਸੀ, ਅੱਜ ਤੋਂ ਦੇਖੋ 30 ਸਾਲ ਪਹਿਲਾਂ ਦੀ ਗੱਲ ਹੈ ਇਹ, 29 ਸਾਲ ਦੀ। ਤੇ ਕਹਿੰਦੇ ਬਾਈ Kuki, ਉਹ ਤਾਂ ਕਹਿੰਦੇ ਕੈਂਚੀਆਂ ਤੇ ਲਾ ਦਾਂਗੇ। ਮੈਂ ਕਿਹਾ ਪਤਾ ਨਹੀਂ ਹੁਣ ਕਿਹੜੀਆਂ ਕੈਂਚੀਆਂ ਸਾਨੂੰ ਲਾਉਣਗੇ, ਕਿੱਥੇ ਲਾਉਣਗੇ, ਕਿਹੜੀਆਂ ਕੈਂਚੀਆਂ ਨੇ ਉੱਥੇ। ਮੈਂ ਕਿਹਾ ਜੀ ਉਹ ਕ੍ਰਾਸ ਕਰਦੀ ਕੈਂਚੀ ਤਾਂ ਬੀਬੀ ਵਾਲਾ ਚੌਂਕ ਆ ਜਿਹੜਾ, ਕੈਂਚੀਆਂ ਕਹਿੰਦੇ ਆ ਉਹਨੂੰ। ਤੇ ਆਹ ਇਧਰਲੀ ਭਾਸ਼ਾ ਥੋੜੀ ਜਿਹੀ ਹੋਰ ਹਿਸਾਬ ਦੀ ਆ। ਆ ਦੇਖੋ ਡਾਲਰ ਦੀ ਮੋਟੀ ਸਾਰੀ ਰੋਟੀ ਬਣ ਗਈ। ਤੇ ਕੌਣ ਉਰਵਸ਼ੀ? ਉਰਵਸ਼ੀ ਦੇਖੋ ਇੱਧਰ ਡੋਸਾ ਡੂਸਾ ਖਾ ਲਿਆ। ਕੀ ਲਿਆਂਦਾ ਸੀਗਾ ਹੈ? ਅੱਜ ਰੋਟੀ ਤਾਂ ਆਪਾਂ ਖਾਣੀ ਨਹੀਂ ਫਿਰ। ਨਹੀਂ ਖਾਣੀ ਰੋਟੀ ਅੱਜ। ਲਓ ਜੀ, ਰੋਟੀ ਬਣ ਗਈ ਆ। ਤਵਾ ਲਾ ਦਿੰਦੇ ਆਪਾਂ ਇੱਥੇ, ਗਰਮ ਜ਼ਿਆਦੇ ਆ। ਤੇ ਫਲੀਆਂ ਬਣਨ ਵਾਲੀਆਂ ਨੇ, ਬਣ ਹੀ ਚੁੱਕੀਆਂ ਨੇ ਤਕਰੀਬਨ। ਲਓ ਜੀ, ਫਲੀਆਂ ਸਾਡੀਆਂ ਹੋ ਗਈਆਂ ਤਿਆਰ। ਹੁਣ ਕਰਦੇ ਇਹਨੂੰ ਬੰਦ, ਦੇਵਾਂਗੇ ਢੱਕ, ਥੋੜੀ ਜਿਹੀ ਭਾਫ ਦੇ ਨਾਲ ਇਹ ਹੋਰ ਹੋ ਜਾਣਗੀਆਂ। Okay, bye bye, good night. ਜਾਨਾ ਤਾਂ ਪੈਸੇ ਫੜ ਕੇ ਮੈਂ ਫੋਨ ਕਰਾਂ ਉਹਨੂੰ। Bye bye.